ਸ਼ਿਵ ਸੈਨਾ ਪੰਜਾਬ ਦੇ ਕੌਮੀ ਮੀਤ ਪ੍ਰਧਾਨ ਅਮਿਤ ਅਰੋੜਾ ਨੇ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਖਿਲਾਫ ਬਲਾਤਕਾਰ ਦੇ ਕਥਿਤ ਦੋਸ਼ਾਂ ਦੇ ਮਾਮਲੇ ਦੇ ਵਿੱਚ ਪੀੜਤ ਔਰਤ ਲਈ ਇਨਸਾਫ ਦੀ ਮੰਗ ਕੀਤੀ ਹੈ। ਜੇਕਰ ਪੀੜਤ ਲੜਕੀ ਨੂੰ ਇਨਸਾਫ ਨਾ ਮਿਲਿਆ ਤਾਂ ਉਸਨੇ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਘੇਰਨ ਦੀ ਚੇਤਾਵਨੀ ਦਿੱਤੀ। ਦੀਪਕ ਆਨੰਦ ਸ਼ੰਕਰ ਨੂੰ ਸ਼ਿਵ ਸੈਨਾ ਪੰਜਾਬ ਬਿਜ਼ਨਸ ਬੋਰਡ ਦਾ ਸੂਬਾ ਪ੍ਰਧਾਨ ਨਿਯੁਕਤ ਕਰਨ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਰੋੜਾ ਨੇ ਕਿਹਾ ਕਿ ਸ਼ਿਵ ਸੈਨਾ ਪੀੜਤ ਨੂੰ ਇਨਸਾਫ ਦਿਵਾਉਣ ਦੇ ਲਈ ਹਰ ਪੱਧਰ ਤੇ ਸੰਘਰਸ਼ ਕਰੇਗੀ। ਵਪਾਰੀਆਂ ਦੇ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਕਰਦਿਆਂ ਉਹਨਾਂ ਕਿਹਾ ਕਿ ਕਿਸਾਨ ਅੰਦੋਲਨ ਦੇ ਨਾਂ ਤੇ ਵਪਾਰੀਆਂ ਨੂੰ ਜਾਣ ਨਹੀਂ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਦੀਪਕ ਆਨੰਦ ਨੇ ਇਸ ਨਿਯੁਕਤੀ ਦੇ ਲਈ ਧੰਨਵਾਦ ਕੀਤਾ।
ਪੰਜਾਬ ਦੇ ਵਿੱਚ ਬੜਾ ਹੀ ਵਪਾਰੀਆਂ ਨਾਲ ਧੋਖਾ ਧੋਖਾਧੜੀ ਜਿਹੜੀ ਹੋ ਰਹੀ ਹੈ G S T ਦੇ ਨਾਮ ਦੀ, ਸ਼ਰੇਆਮ ਅਫਸਰਾਂ ਦੀ ਗੁੰਡਾਗਰਦੀ, ਬਾਰਡਰਾਂ ਦੇ ਉੱਪਰ ਗੱਡੀਆਂ ਨਿਕਲ ਰਹੀਆਂ, ਬੇਕਸੂਰ ਲਟਕਾਏ ਲਟਕਾਏ ਜਾ ਰਹੇ ਹੈ। ਉਹਦੇ ਲਈ ਅੱਜ ਸ਼ਿਵ ਸੈਨਾ ਪੰਜਾਬ ਨੇ, ਸ਼ਿਵ ਸੈਨਾ ਪੰਜਾਬ ਦੇ ਸਾਡੇ ਸ਼ੇਰ ਸ਼ੰਕਰ ਜੀ, ਉਹਨਾਂ ਨੂੰ ਪੰਜਾਬ ਦਾ ਵਪਾਰ ਸੈੱਲ ਦਾ ਪ੍ਰਧਾਨ ਲਗਾਇਆ ਹੈ, ਤਾਂ ਕਿ ਸਾਡੇ ਪੰਜਾਬ ਦੇ ਵਪਾਰੀਆਂ ਨੂੰ ਕੋਈ ਮੁਸ਼ਕਲ ਨਾ ਆ ਸਕੇ। ਮੈਨੂੰ ਮਾਣ ਹੈ ਮੇਰੇ ਭਰਾ ਸ਼ੰਕਰ ਜੀ ਤੇ ਕਿ ਉਹ ਆਪਣਾ ਕੰਮ ਬੜੇ ਹੀ ਤਨ ਮਨ ਧਨ ਨਾਲ ਵਪਾਰੀਆਂ ਦੇ ਨਾਲ ਮਿਲ ਕੇ ਉਹਨਾਂ ਦੇ ਸੰਕਟ, ਉਸ ਤੋਂ ਉਹਨਾਂ ਦੇ ਕਸ਼ਟ ਸਾਰੇ ਦੂਰ ਕਰਨਗੇ, ਤਾਂ ਕਿ ਜਿਹੜੀ ਸੈਂਟਰ 'ਚ ਬੈਠੀ ਮੋਦੀ ਸਰਕਾਰ, ਜਿਨ੍ਹਾਂ ਨੇ G S T ਦੇ ਨਾਂ ਤੇ ਕਾਲਾ ਧੰਦਾ ਬਣਾ ਲਿਆ ਹੈ, ਲੋਕ ਜਿਹੜੇ ਕਿਸਾਨਾਂ ਨੇ ਆੜ ਦੇ ਉੱਪਰ ਕਿਸਾਨਾਂ ਨੂੰ ਇੰਨੀਆਂ ਸੁਵਿਧਾ ਤੇ ਵਪਾਰੀਆਂ ਨੂੰ ਕੋਈ ਸੁਵਿਧਾ ਨਹੀਂ। ਵਪਾਰੀ ਸਿਰਫ ਟੈਕਸ ਦੇਣ ਜੋਗੇ ਹੈ। ਕਿਸਾਨ ਜੋ ਕਹਿਣ ਉਹ ਸਹੀ ਹੈ ਤੇ ਵਪਾਰੀ ਜੋ ਕਹਿਣ ਉਹ ਗਲਤ ਹੈ। ਅੱਜ ਇੰਨਾ ਮਾਲ ਸਟੇਸ਼ਨਾਂ ਤੇ ਰੋਲ ਰਿਹਾ ਹੈ, ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਹੋਜਰੀ ਦਾ, ਜਿਹੜਾ ਵਪਾਰ ਦਾ ਨੁਕਸਾਨ ਹੋਇਆ ਵੈ, ਉਹਨੂੰ ਦੇਖ ਕੇ ਅੱਜ ਸ਼ਿਵ ਸੈਨਾ ਪੰਜਾਬ ਨੇ ਵਪਾਰ ਸੈੱਲ ਦਾ ਗਠਨ ਕੀਤਾ ਹੈ ਔਰ ਇਹ ਜ਼ਿੰਮੇਵਾਰੀ ਸ਼ੰਕਰ ਜੀ ਆਨੰਦ ਜੀ ਨੂੰ ਸੌਂਪੀ ਗਈ ਹੈ। ਔਰ ਮੈਨੂੰ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਸ਼ਿਵ ਸੈਨਾ ਜਿਹੜਾ ਵਪਾਰ ਸੈੱਲ ਜਿਹੜਾ ਆਪਣਾ ਗਠਨ ਕੀਤਾ ਹੈ, ਇਹ ਵਪਾਰੀਆਂ ਦੇ ਦੁੱਖ ਸੁੱਖ ਨਾਲ ਖੜੀ ਹੋਊਗੀ।
ਮੇਰਾ ਨਾਮ ਦੀਪਕ ਆਨੰਦ ਜੀ। ਠੀਕ ਹੈ ਜੀ। ਹਾਂਜੀ, ਅੱਜ ਨਿਯੁਕਤੀ ਕੀਤੀ ਇਹਨਾਂ ਨੇ ਮੇਰੀ, ਐਤਕੀ ਇਹਨਾਂ ਨੇ ਸ਼ਿਵ ਸੈਨਾ ਦਾ ਪ੍ਰਧਾਨ ਬਣਾਇਆ ਜੀ ਮੈਨੂੰ ਇਹ ਵ- ਵਪਾਰ ਮੰਡਲ ਦਾ ਜੀ। ਠੀਕ ਹੈ ਜੀ, ਜੋ ਮੇਰੇ ਕੋਲ ਹੋਊਗਾ ਤਨ ਮਨ ਨਾਲ ਮੈਂ ਸਾਰੀ ਸੇਵਾ ਕਰੂੰਗਾ। ਠੀਕ ਹੈ ਜੀ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.